ਉਹ ਪੰਜ ਸੌ ਮੀਟਰ ਦੇ ਘੇਰੇ ਤੋਂ ਬਾਹਰ ਕੋਈ ਵੀ ਪਿੰਡ ਦੇ ਵਿੱਚ ਪੰਜ ਸੌ ਮੀਟਰ ਦੇ ਘੇਰੇ ਦੇ ਅੰਦਰ ਨਹੀਂ ਖੜਾ ਹੋਊਗਾ। ਪੰਜ ਸੌ ਮੀਟਰ ਦੇ ਹਰ ਇੱਕ ਪਾਰਟੀ ਦਾ।
ਤੁਸੀਂ ਕਿਉਂ ਆਏ ਜੀ?
ਮੈਂ ਪਾਰਟੀ ਦਾ ਨੁਮਾਇੰਦਾ।
ਤੁਸੀਂ ਕੈਂਡੀਡੇਟ ਥੋੜਾ ਜਿਹਾ, ਤੁਸੀਂ ਅੰਦਰ ਆ ਕੇ ਆ ਕੇ ਧਮਕਾਉਂਦੇ ਜੇ ਤੁਸੀਂ ਅੱਜ ਕੰਪੇਨਿੰਗ ਕਰ ਰਹੇ ਤੁਸੀਂ ਕੰਪੇਨਿੰਗ ਕਰ ਰਹੇ ਤੁਸੀਂ ਅੱਜ ਕੰਪੇਨਿੰਗ ਪਰਸੋਂ ਦੀ ਖਤਮ ਹੋ ਗਈ ਆ।
ਮੈਂ ਪਾਰਟੀ ਦੇ ਮੇਰਾ ਵੀਰ, ਮੇਰੀ ਗੱਲ ਸੁਣ। ਮੈਂ ਪਾਰਟੀ ਦਾ ਨੁਮਾਇੰਦਾ ਵਾਂ। ਮੈਂ ਆਮ ਆਦਮੀ ਪਾਰਟੀ ਦਾ ਨੁਮਾਇੰਦਾ।
ਨੁਮਾਇੰਦਾ ਥੋੜੀ।
ਮੈਂ ਇਕੱਲੇ ਇਕੱਲੇ ਬੂਥ ਤੇ ਜਾ ਕੇ, ਬਾਹਰ ਟੇਬਲਾਂ ਤੇ ਜਾ ਕੇ ਮੈਂ- ਮੈਂ ਕਮੇਟੀ ਨਹੀਂ ਕਰ ਰਿਹਾ।
ਤੁਸੀਂ ਕੰਪੇਨਿੰਗ ਨਹੀਂ ਕਰ ਸਕਦੇ, ਤੁਸੀਂ ਧਮਕਾ ਨਹੀਂ ਸਕਦੇ ਆ ਕੇ।
ਮੈਂ ਮੈਨੂੰ ਦੱਸਣ ਦੀ ਰੂਲ ਨਹੀਂ, ਰੂਲ ਮੈਨੂੰ ਪਤਾ ਹੈ।
ਰੂਲ ਪਤਾ ਤੇ ਫਿਰ ਰੂਲ ਨੂੰ ਫੋਲੋ ਕਰੋ ਜੇ ਤੁਹਾਨੂੰ ਪਤਾ ਹੈ।
ਮੈਨੂੰ ਕਾਨੂੰਨ ਮੈਨੂੰ ਕਾਨੂੰਨ ਪਤਾ ਹੈ।
ਪਤਾ ਤੇ ਫੋਲੋ ਕਰੋ, ਫੋਲੋ ਕਰੋ ਰੂਲ ਜੇ ਪਤਾ ਹੈ ਤੇ।
ਇਹਦੇ ਮੈਨੂੰ ਪਤਾ ਹੈ।
ਸਾਨੂੰ ਵੀ ਪਤਾ। ਸਾਨੂੰ ਪਤਾ।
ਸਭ ਪਤਾ ਕਾਨੂੰਨ।
ਸਾਨੂੰ ਵੀ ਪਤਾ।
ਤੇਰੀ ਵੀਡੀਓ ਪੰਜ ਸੌ ਮੀਟਰ ਦੇ
ਠੀਕ ਹੈ, ਠੀਕ ਹੈ। ਇੱਥੇ ਹੀ ਰਹੋ, ਇੱਥੇ ਹੀ ਰਹੋ,
ਸਾਡੇ ਬੱਚੇ ਐਡਵੋਕੇਟ ਨੇ।
ਮੈਂ ਸਾਰੇ ਪਿੰਡਾਂ 'ਚ ਜਾਣਾ ਵਾ।
ਬੱਚੇ
ਤੁਸੀਂ ਆਹੋ ਬੂਥ ਭਗਤਾ ਲਓ, ਬਾਕੀ
ਐਡਵੋਕੇਟ ਹੀ ਆ।
ਮੈਂ ਸਾਰਿਆਂ ਦੇ ਜਾਣਾ ਵਾ।
ਤੁਸੀਂ ਆਹੋ ਭਗਤਾ ਲਓ।
ਮੈਂ ਸਾਰਿਆਂ ਦੇ
ਤੁਸੀਂ ਇਹੋ ਹੀ
ਸਾਡੇ ਮਾਮੇ ਆਈਜੀ ਰਿਟਾਇਰ ਹੋਏ ਆ, ਅਸੀਂ ਐਵੇਂ ਨਹੀਂ।
ਤੇਰਾ
ਸਾਡੇ ਮਾਮੇ ਆਈਜੀ ਰਿਟਾਇਰ ਹੋਏ, ਅਸੀਂ ਐਵੇਂ ਨਹੀਂ। ਹਾਂ, ਸਾਡੇ ਮਾਮੇ ਆਈਜੀ ਰਿਟਾਇਰ ਹੋਏ।
ਆਈਜੀ ਰਿਟਾਇਰ ਆ ਤੇ ਫਿਰ ਕੀ ਹੋ ਗਿਆ? ਤੂੰ ਆਈਜੀ ਰਿਟਾਇਰ ਆ ਤੇ
ਹਾਂ, ਕਰੋੜਾ ਵੰਡ ਲੋ ਇੱਥੇ ਖਲੋ ਕੇ।
ਓਏ, ਉਹ ਮੇਰਾ ਵੀਰ
ਕੋਈ ਨਹੀਂ, ਕੋਈ ਨਹੀਂ।
ਯਾਰ, ਤੁਸੀਂ ਐਮਐਲਏ ਦੇ ਕੈਂਡੀਡੇਟ ਜੇ, ਤੁਸੀਂ ਕਿਸੇ ਹਿਸਾਬ ਨਾਲ, ਕਿਸੇ ਉਹ ਉਹ ਰੁਤਬੇ ਦੇ ਹਿਸਾਬ ਨਾਲ ਰਹੋ।
ਮੇਰਾ ਸਟੈਂਡਰਡ ਮੈਂ ਹਰ ਇੱਕ ਪਿੰਡ 'ਚ ਜਿੱਥੇ ਮੁਸ਼ਕਲ ਆਉਂਦੀ ਆ।
ਤੁਸੀਂ ਪਿੰਡਾਂ ਜਾ ਕੇ ਕੀ ਕਰ ਰਹੇ ਜੇ? ਇੱਥੇ ਕੋਈ ਕਿਸੇ ਨੂੰ ਕੁਝ ਕਹਿ ਰਿਹਾ?
ਮੇਰੇ ਇਧਰ
ਮੈਂ ਕੱਢਿਆ।
ਕਿੰਨੇ ਕੱਢਿਆ ਬਾਹਰ?
ਇੱਥੇ ਤਿੰਨ, ਇੱਥੇ ਇੱਕ ਇੱਕ ਭੋਜਨ ਮੈਂ ਅੱਜ ਮੈਂ ਕਿੱਥੇ ਦਿਖਾਇਆ ਉਹਨੂੰ?
ਤੂੰ ਕੌਣ ਬਾਹਰ? ਪੋਲਿੰਗ ਏਜੰਟ ਹੈ?
ਦਿਖਾਏ ਫਾਰਮ ਕਿੱਥੇ ਆ? ਦਿਖਾ।
ਲਿਆ ਫਾਰਮ ਅੰਦਰ ਜਾ ਲਿਆ।
ਦਿਖਾ, ਦਿਖਾ, ਦਿਖਾ ਫਾਰਮ।
ਲਿਆ ਫਾਰਮ।
ਬਣਾਇਓ ਅੰਦਰੋਂ ਵੀ।
ਐਟ ਏ ਟਾਈਮ ਇੱਕ ਹੀ ਬਹਿ
ਐ- ਇੱਥੇ ਇੱਥੇ ਰਿਓ। ਹਾਂ, ਤੁਸੀਂ ਇੱਧਰ ਬਣਾਓ ਵੀਡੀਓ। ਦਿਖਾ ਕਿਹੜਾ ਫਾਰਮ ਹੈ, ਦਿਖਾ, ਦਿਖਾ। ਗਾਂਹ ਹੋ, ਗਾਂਹ ਹੋ। ਇਹਦਾ ਫਾਰਮ ਕੱਢੋ ਇਹਦਾ। ਨਹੀਂ, ਇਹਦਾ ਕਿਹੜਾ ਵਾ? ਹਾਂ।
ਸੰਜੀਵ ਕੁਮਾਰ।
ਤੇ ਇਹਦਾ ਅ, ਦੋ ਭਰੇ ਇਹਨੂੰ।
ਆਹੋ, ਇਹਨਾਂ ਦੀ ਗੁੱਡੀ ਬੈਠੀ।
ਨਹੀਂ ਨਹੀਂ, ਉਹ ਤੀਜਾ ਭਰਿਆ ਇਹਦਾ ਮੁੰਡੇ ਦਾ, ਇੱਕ ਦਾ ਹੋਰ ਦਾ।
ਨਹੀਂ, ਬਾਹਰ ਤੇ ਨਾਲ ਹੀ ਆ, ਨਾਲ ਹੋਣੇ ਤੁਸੀਂ ਦੇਖੋ।
ਇਹਨੂੰ ਕੋ ਸਾਈਨਰ ਲਾਏ ਮਾੜੇ ਜਿਹੇ ਇੱਥੇ, ਇੱਥੇ ਸਾਈਨਰ ਲਾ।
ਥੱਲੇ ਸਾਈਨ ਕਰ।
ਆ ਲਾ, ਕਰ ਸਾਈਨ ਇੱਥੇ। ਕਰੇ ਕਰੇ ਆ ਕਰ ਕਰ ਕਰ। ਇੱਧਰ ਇੱਕ ਮਿੰਟ, ਇੱਧਰ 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 ਆ।
ਆਓ ਕਰਾਂਗਾ ਮੈਂ ਤੁਹਾਨੂੰ ਲਿਆਉਣਾ ਮੈਂ।
ਇੱਕ ਮਿੰਟ।
ਤੁਸੀਂ ਮੇਰੇ
ਇੱਕ ਮਿੰਟ ਜਾਨੀ, ਖਲੋ ਜਾ, ਖਲੋ ਜਾ ਇੱਕ ਮਿੰਟ।